ਬਰਾੜ ਜੈਸੀ ਦੀ ਲਿਖੀ ਹੋਈ ਕਿਤਾਬ "ਇੱਜ਼ਤਦਾਰ ਘਰਾਂ ਦੀਆਂ ਕੁੜੀਆਂ"। ਆਪਾਂ ਮਿਲਾਂਗੇ। ਤੂੰ ਉਦਾਸੀ ਨੂੰ ਆਸਮਾਨ ਜਿੱਡੀ ਨਾ ਹੋਣ ਦੇਈਂ। ਆਪਾਂ ਫੇਰ ਮਿਲਾਂਗੇ, ਉੱਥੇ ਹੀ ਜਿੱਥੇ ਆਸਮਾਨ ਉਦਾਸੀਆਂ ਨੂੰ ਭੋਰ ਸੁੱਟਦਾ ਸੀ। ਉੱਥੇ ਜਿੱਥੇ ਮੈਂ ਠੰਡ 'ਚ ਵੀ ਆਈਸਕ੍ਰੀਮ ਖਾਣ ਦੀ ਜਿੱਦ ਕਰਦੀ ਸੀ, ਉਦਾਸ ਹੋਣਾ ਤਾਂ ਤੇਰੀਆਂ ਭੋਲੀਆਂ ਦੇਖ ਰੂਹ ਠਰਦੀ ਸੀ। ਉੱਥੇ ਹੀ ਜਿੱਥੇ ਮੈਂ ਰੁੱਸਦੀ ਸਾਂ ਤਾਂ ਤੂੰ ਅੱਖਾਂ ਪੜ੍ਹ ਮਨਾਉਂਦਾ ਸੀ। ਜਿੱਥੇ ਕੋਲ ਬਹਿ ਤੂੰ ਹਜ਼ਾਰਾਂ ਚੰਗੀਆਂ ਆਦਤਾਂ ਸਿਖਾਉਂਦਾ ਸੀ। ਉੱਥੇ ਜਿੱਥੇ ਤੂੰ ਮੇਰੇ ਵਾਲ ਛੂਹਣ ਤੋਂ ਵੱਧ ਗੱਲਾਂ ਸੁਣਨਾ ਪਸੰਦ ਕਰਦਾ ਸੀ ਤੇ ਮੇਰੀਆਂ ਗੱਲਾਂ ਦੇ ਹੁੰਗਾਰੇ ਅੱਛਾ ਅੱਛਾ ਕਰ ਭਰਦਾ ਸੀ। ਉੱਥੇ ਜਿੱਥੇ ਮੈਂ ਹਰ ਵਾਰ ਆਖਦੀ ਕਿ ਕੱਚ ਦੀਆਂ ਵੰਗਾਂ ਨਹੀਂ ਲਿਆਂਦੀਆਂ ਤੇ ਤੂੰ ਭੋਲਾ ਜਿਹਾ ਮੂੰਹ ਬਣਾ ਕੇ ਆਖਦਾ ਕਿ ਅਗਲੀ ਵਾਰ ਦੇਖ ਲੂੰ। ਜਿੱਥੇ ਤੂੰ ਤੇ ਮੈਂ ਅਨੇਕਾਂ ਵਾਅਦੇ ਕੀਤੇ ਤੇ ਹੁਣ ਤੀਕ ਪੂਰ ਰਹੇ ਐ। ਜਿੱਥੇ ਮਿਲਣ ਤੋਂ ਬਾਅਦ ਤੂੰ ਅਕਸਰ ਪੁੱਛਦਾ ਸੀ, "ਖੁਸ਼ ਐਂ ਨਾ?" ਮੈਂ ਮੁਸਕਰਾ ਕੇ ਮੈਸੇਜ ਕਰਦੀ ਸੀ, "ਹਾਂ, ਬਹੁਤ।" ਆਪਾਂ ਮਿਲਾਂਗੇ ਫੇਰ ਕਿਸੇ ਦਿਨ ਉੱਥੇ ਹੀ। ਤੂੰ ਆ ਜਾਵੀਂ ਸਾਰੇ ਕੰਮ ਮੁਕਾ ਕੇ। ਧੰਨਵਾਦ ਜੀ।